ਹਰਿਆਣੇ ਦੀ Lady Don ਤੇ ਬਦਮਾਸ਼ ਜਠੇੜੀ ਦੀ ਲਵ ਸਟੋਰੀ, ਪਹਿਲੇ ਵੀ ਹੋ ਚੁੱਕਿਆ ਸੀ ਦੋਹਾਂ ਦਾ ਵਿਆਹ, 9 ਮਹੀਨਿਆਂ ਤੋਂ ਰਹਿ ਰਹੇ ਸਨ ਲਿਵ ਇਨ ਰਿਲੇਸ਼ਨ ਦੇ ਵਿੱਚ। ਪਤੀ ਦੀ ਮਾਂ ਕਰਕੇ ਦੁਬਾਰਾ ਰੀਤੀ ਰਿਵਾਜ਼ਾਂ ਨਾਲ ਕਰਵਾ ਰਹੀ ਹੈ ਵਿਆਹ। ਵਕੀਲ ਨੇ 51,000 ਰੁਪਏ ਦੇ ਵਿੱਚ ਬੁੱਕ ਕਰਵਾਈ ਹੈ ਦਾਵਤ। ਵਿਆਹ ਦੇ ਵਿੱਚ ਕਮਾਂਡੋਜ਼ ਦੇ ਨਾਲ 250 ਪੁਲਿਸ ਮੁਲਾਜ਼ਮ ਵੀ ਨੇ ਤਾਇਨਾਤ। ਹਰਿਆਣਾ ਦੇ ਬਦਮਾਸ਼ ਕਾਲਾ ਜਠੇੜੀ ਅਤੇ ਲੇਡੀ ਡੌਨ ਮੈਡਮ ਮਿੰਜ ਦੇ ਨਾਂ ਨਾਲ ਮਸ਼ਹੂਰ ਅਨੁਰਾਧਾ ਚੌਧਰੀ ਵਿਆਹ ਦੇ ਬੰਧਨ ਵਿੱਚ ਬੱਝੇ ਤੇ ਵਿਆਹ ਤੋਂ ਪਹਿਲਾਂ ਲੇਡੀ ਡੌਨ ਆਪਣੇ ਹੱਥਾਂ ਤੇ ਮਹਿੰਦੀ ਲਗਾਉਂਦੀ ਨਜ਼ਰ ਆਈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਿਆਹ ਦੇ ਸਥਾਨ ਨੂੰ ਚਾਰ ਰਾਜਾਂ ਦੀ ਪੁਲਿਸ ਨੇ ਕਿਲ੍ਹੇ ਵਿੱਚ ਤਬਦੀਲ ਕਰ ਦਿੱਤਾ ਹੈ। ਆਧੁਨਿਕ ਹਥਿਆਰਾਂ ਦੇ ਨਾਲ ਲੈਸ 150 ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਤਿਹਾੜ ਜੇਲ੍ਹ ਦੇ ਵਿੱਚੋਂ ਵਿਆਹ ਦੀ ਬਰਾਤ ਕੱਢ ਕੇ ਲਾੜਾ ਜਿਹੜਾ ਬਦਮਾਸ਼ ਕਾਲਾ ਜਠੇੜੀ ਜਿਹੜਾ ਉਹ ਲਾੜਾ ਬਣਿਆ। ਦਿੱਲੀ ਦੇ ਦਵਾਰਕਾ ਦੇ ਵਿੱਚ ਸੰਤੋਸ਼ ਗਾਰਡਨ 12 ਮਾਰਚ ਨੂੰ 200 ਤੋਂ ਵੱਧ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਦੇ ਨਾਲ ਇੱਕ ਕਿਲ੍ਹੇ ਵਿੱਚ ਬਦਲਿਆ ਗਿਆ ਹੈ। ਦਵਾਰਕਾ ਸੈਕਟਰ ਦੀ ਜੇ ਗੱਲ ਕਰਦੇ ਹਾਂ ਤੇ ਦਵਾਰਕਾ ਸੈਕਟਰ ਦੇ ਵਿੱਚ ਜਿਹੜਾ ਇਹ ਸਾਰਾ ਪ੍ਰੋਗਰਾਮ ਦੀਆਂ ਖਬਰਾਂ ਆ ਰਹੀਆਂ ਨੇ। ਸੈਕਟਰ 3 ਦੇ ਵਿੱਚ ਇਹ ਦਾਵਤ ਸੰਦੀਪ ਦੇ ਵਕੀਲ ਨੇ 51,000 ਰੁਪਏ ਦੇ ਵਿੱਚ ਬੁੱਕ ਕਰਵਾਈ ਹੈ। ਵਿਆਹ ਦੇ ਵਿੱਚ ਹਾਈਟੈਕ ਹਥਿਆਰ ਲੈ ਕੇ ਜਾਣ ਵਾਲੇ SWAT special weapons and technique commandos ਦੇ ਨਾਲ 250 ਪੁਲਿਸ ਮੁਲਾਜ਼ਮ ਤਾਇਨਾਤ ਨੇ ਤੇ ਦਿੱਲੀ ਪੁਲਿਸ ਦੇ ਮੁਲਾਜ਼ਮਾਂ ਦੇ ਵਿੱਚ ਸਪੈਸ਼ਲ ਸੈੱਲ, ਕ੍ਰਾਈਮ ਬ੍ਰਾਂਚ ਅਤੇ ਹਰਿਆਣਾ ਦੇ CIA ਅਪਰਾਧਿਕ ਜਾਂਚ ਏਜੰਸੀ ਦੀਆਂ ਟੀਮਾਂ ਵੀ ਜਿਹੜੀਆਂ ਨੇ ਸ਼ਾਮਿਲ ਕਰਵਾਈਆਂ ਗਈਆਂ। ਹਰਿਆਣਾ ਦੀ ਲੇਡੀ ਡੌਨ ਦੀ ਲਵ ਸਟੋਰੀ ਦੇ ਬਾਰੇ ਜੇ ਗੱਲ ਕਰ ਲਈਏ, ਅਨੁਰਾਧਾ ਨੇ ਕਿਹਾ ਕਿ ਇੰਦੌਰ ਦੇ ਵਿੱਚ ਜਠੇੜੀ ਨੂੰ ਉਹ ਮਿਲੀ ਸੀਗੀ, ਮੰਦਰ ਦੇ ਵਿੱਚ ਵਿਆਹ ਵੀ ਹੋਇਆ ਸੀ, ਲੇਕਿਨ ਮਾਂ ਦੇ ਲਈ ਮਾਂ ਦਾ ਸੁਪਨਾ ਸੀਗਾ, ਜਠੇੜੀ ਦੀ ਮਾਂ ਦਾ ਸੁਪਨਾ ਸੀਗਾ ਕਿ ਦੁਬਾਰਾ ਤੋਂ ਰੀਤੀ ਰਿਵਾਜ਼ਾਂ ਦੇ ਨਾਲ ਇਹ ਵਿਆਹ ਹੋਣਾ ਚਾਹੀਦਾ। ਹਰਿਆਣਾ ਦੇ ਬਦਮਾਸ਼ ਸੰਦੀਪ ਉਰਫ ਕਾਲਾ ਜਠੇੜੀ ਅਤੇ ਲੇਡੀ ਡੌਨ ਅਨੁਰਾਧਾ ਚੌਧਰੀ 12 ਮਾਰਚ ਦੀ ਤਰੀਕ ਜਿਹੜੀ ਹੈ ਉਹ ਵਿਆਹ ਦੇ ਬੰਧਨ ਦੇ ਲਈ ਉਹਨਾਂ ਦੀ ਚੁਣੀ ਗਈ ਤੇ ਦੋਵਾਂ ਦਾ ਵਿਆਹ ਦਿੱਲੀ ਦੇ ਦਵਾਰਕਾ ਦੇ ਇੱਕ ਬੈਂਕੁਏਟ ਹਾਲ ਦੇ ਵਿੱਚ ਰੱਖਿਆ। ਅਨੁਰਾਧਾ ਚੌਧਰੀ ਨੇ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਨੂੰ ਲੈ ਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਾਫੀ ਜਾਣਕਾਰੀ ਦਿੱਤੀ ਹੈ। ਅਨੁਰਾਧਾ ਚੌਧਰੀ ਨੇ ਦੱਸਿਆ ਕਿ ਸਮਾਂ ਬਹੁਤ ਘੱਟ ਹੈ, ਜਿਹਦੇ ਵਿੱਚ ਫੇਰੇ ਜੈਮਾਲਾ ਤੋਂ ਬਾਅਦ ਅਗਲੇ ਦਿਨ ਘਰ ਦੇ ਵਿੱਚ ਪ੍ਰਵੇਸ਼ ਤੇ ਰਸਮਾਂ ਹੋਣਗੀਆਂ। ਦੋਹਾਂ ਨੇ ਪਹਿਲਾਂ ਵੀ ਮੰਦਰ ਦੇ ਵਿੱਚ ਵਿਆਹ ਕਰਵਾ ਲਿਆ, ਪਰ ਕਾਲਾ ਜਠੇੜੀ ਦੀ ਮਾਂ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਰਿਵਾਇਤੀ ਤਰੀਕੇ ਦੇ ਨਾਲ ਜਿਹੜਾ ਵਿਆਹ ਕਰਨ ਦਾ ਫੈਸਲਾ ਕੀਤਾ। ਕਾਲਾ ਜਠੇੜੀ ਇਸ ਸਮੇਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਦੱਸਿਆ ਜਾ ਰਿਹਾ ਸੀ ਤੇ ਉਸ ਨੂੰ 12 ਮਾਰਚ ਨੂੰ ਵਿਆਹ ਤੇ 13 ਮਾਰਚ ਨੂੰ ਘਰਵਾਲੇ ਦੇ ਲਈ ਜਿਹੜੀ ਪੈਰੋਲ ਅਦਾਲਤ ਤੋਂ 6 ਘੰਟਿਆਂ ਦੀ ਹਿਰਾਸਤ ਦੀ ਗੱਲ ਹੋਈ ਹੈ। 94 ਮਹਿਮਾਨ ਜਿਹੜੇ ਨੇ ਵਿਆਹ ਦੇ ਵਿੱਚ ਸ਼ਾਮਲ ਹੋਣਗੇ, ਜ਼ਿਆਦਾ ਲੋਕ ਸ਼ਾਮਲ ਨਹੀਂ ਕੀਤੇ ਗਏ। ਗਿਣੇ ਚੁਣੇ ਜਿਹੜੇ ਲੋਕ ਵਿਆਹ ਵਿੱਚ ਆਣਗੇ। ਬਰਾਤ ਦੇ ਵਿੱਚ ਦੋ ਰਾਜਾਂ ਦੀ ਪੁਲਿਸ ਸਮੇਤ ਵਕੀਲ ਅਤੇ ਕੁਝ ਪਰਿਵਾਰਕ ਮੈਂਬਰ ਹੋਣੇ ਹੈ।
ਤੇ ਇੰਦੌਰ ਦੇ ਵਿੱਚ ਪਹਿਲੀ ਮੁਲਾਕਾਤ ਹੋਈ ਸੀ ਇਹਨਾਂ ਦੀ, ਦੋਸਤੀ ਪਿਆਰ ਦੇ ਵਿੱਚ ਬਦਲ ਗਈ ਸੀ। ਅਨੁਰਾਧਾ ਨੇ ਜਿਹੜੀ ਇਹ ਗੱਲਾਂ ਰਿਪੋਰਟਾਂ ਮੁਤਾਬਕ ਦੱਸ ਰਿਹਾ ਤੁਹਾਨੂੰ ਕਿ ਮੀਡੀਆ ਨੂੰ ਦੱਸੀਆਂ ਨੇ, ਸੰਦੀਪ ਦੇ ਨਾਲ ਉਸ ਦੀ ਪਹਿਲੀ ਮੁਲਾਕਾਤ ਇੰਦੌਰ ਵਿੱਚ ਹੋਈ ਸੀ। ਉਸੇ ਦੌਰਾਨ ਉਹ ਇੱਕ ਕੇਸ ਦੇ ਵਿੱਚ ਰੂਪੋਸ਼ ਸੀ। ਇਹ ਮੁਲਾਕਾਤ ਬਾਅਦ ਦੇ ਵਿੱਚ ਪਿਆਰ ਵਿੱਚ ਬਦਲ ਗਈ ਅਤੇ ਫਿਰ ਦੋਹਾਂ ਨੇ ਕਾਫੀ ਸਮਾਂ ਇਕੱਠੇ ਬਿਤਾਇਆ। ਉਸ ਸਮੇਂ ਕਾਲਾ ਜਠੇੜੀ ਵੀ ਕਈ ਕੇਸਾਂ ਵਿੱਚ ਭਗੌੜਾ ਸੀ। ਦੋਵਾਂ ਨੂੰ ਜੁਲਾਈ 2021 ਵਿੱਚ ਸਹਾਰਨਪੁਰ ਯੂਪੀ ਤੋਂ ਇਕੱਠੇ ਫੜਿਆ ਗਿਆ ਸੀ। ਫਿਰ ਪਤਾ ਲੱਗਿਆ ਦੋਵੇਂ 9 ਮਹੀਨਿਆਂ ਤੋਂ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿ ਰਹੇ ਸਨ। ਵਿਆਹ ਤੋਂ ਬਾਅਦ ਸਾਦਾ ਜੀਵਨ ਜਿਉਣ ਦੀ ਕੋਸ਼ਿਸ਼ ਕਰਨਾ ਅਤੇ ਇਹ ਪਹਿਲਾ ਕਦਮ ਇਹਨਾਂ ਦਾ ਹੋਵੇਗਾ ਤੇ ਸਮਾਜ ਨੇ ਉਸ ਨੂੰ ਜਿਹੜਾ ਬਦਮਾਸ਼ ਦਾ ਟੈਗ ਦਿੱਤਾ ਹੋਇਆ ਹੈ ਤੇ ਜੁਰਮ ਦੀ ਜਿਹੜੀ ਦੁਨੀਆ ਤੋਂ ਬਾਹਰ ਨਿਕਲਣਾ ਆਸਾਨ ਨਹੀਂ ਹੈ, ਇਹ ਸਾਰੀ ਗੱਲਾਂ ਹੀ ਕਹਿੰਦੇ ਨੇ। ਪਰ ਜੇਕਰ ਤੁਸੀਂ ਕਹਿੰਦੇ ਨੇ ਕਿ ਦ੍ਰਿੜ ਹੋਵੋ ਤਾਂ ਇਹ ਸੰਭਵ ਹੈਗਾ ਸਭ ਕੁਝ ਕਿ ਜਿਹੜਾ ਬਦਮਾਸ਼ ਤੋਂ ਸਾਦਾ ਜੀਵਨ ਵੀ ਬਤੀਤ ਕੀਤਾ ਜਾ ਸਕਦਾ। ਉਸ ਦੇ ਖਿਲਾਫ ਰਾਜਸਥਾਨ ਤੋਂ ਇਲਾਵਾ ਹੋਰ ਕਿਤੇ ਵੀ ਕੋਈ ਕੇਸ ਨਹੀਂ ਹੈ। ਲੇਡੀ ਡੋਨ ਅਨੁਰਾਧਾ ਨੂੰ ਦਿੱਲੀ ਪੁਲਿਸ ਨੇ ਵਿਸ਼ੇਸ਼ ਟੀਮ ਨੇ ਜਿਹੜਾ ਬਦਨਾਮ ਬਦਮਾਸ਼ ਕਾਲਾ ਜਠੇੜੀ ਸਮੇਤ ਗ੍ਰਿਫਤਾਰ ਕੀਤਾ ਸੀਗਾ। ਅਨੁਰਾਧਾ ਨੇ ਕਿਹਾ ਕਿ ਉਸ ਨੂੰ ਅਦਾਲਤ ਤੋਂ ਵਿਆਹ ਦੀ ਇਜਾਜ਼ਤ ਮਿਲ ਗਈ ਅਤੇ ਜਿਹੜਾ ਘਰ ਦੇ ਅੰਦਰ ਜਾਣ ਦੀ ਵੀ ਇਜਾਜ਼ਤ ਮਿਲ ਗਈ। ਹੁਣ ਉਸ ਨੂੰ ਸਹੀ ਦਿਸ਼ਾ ਮਿਲ ਗਈ ਹੈ। ਜੁਰਮ ਦੀ ਦੁਨੀਆ ਦੇ ਵਿੱਚ ਕਈ ਪਰਿਵਾਰ ਬਰਬਾਦ ਹੋ ਜਾਂਦੇ ਨੇ, ਪਰ ਉਹਨਾਂ ਨੂੰ ਜੁਰਮ ਦੀ ਦੁਨੀਆ ਦੇ ਵਿੱਚੋਂ ਬਾਹਰ ਕੱਢਣਾ ਕੁਝ ਵੀ ਅਸੰਭਵ ਨਹੀਂ ਹੁੰਦਾ। ਅਸੀਂ ਦੋਵੇਂ ਜਿਹੜੇ ਨੇ ਰਲ ਕੇ ਸਾਨੂੰ ਅਪਰਾਧ ਦੀ ਦੁਨੀਆ ਤੋਂ ਬਾਹਰ ਕੱਢ ਕੇ ਐਨਜੀਓ ਰਾਹੀਂ ਸਮਾਜ ਦੇ ਵਿੱਚ ਬਦਲਾਅ ਲਿਆਵਾਂਗੇ ਅਤੇ ਆਪਣੇ ਆਪ ਵਿੱਚ ਵੀ ਬਦਲਾਅ ਲਿਆਵਾਂਗੇ। ਇਹ ਗੱਲਾਂ ਜਿਹੜੀਆਂ ਨੇ ਕਹੀਆਂ ਗਈਆਂ ਨੇ ਇਹਨਾਂ ਦੇ ਵੱਲੋਂ, ਰਿਪੋਰਟਾਂ ਦੇ ਮੁਤਾਬਕ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸਮਾਂ ਘੱਟ ਹੋਣ ਕਾਰਨ ਕਿਹਾ ਗਿਆ ਰਸਮਾਂ ਘੱਟ ਗਈਆਂ ਇਹਨਾਂ ਦੇ ਵਿਆਹ ਦੀਆਂ। ਤੇ ਅਨੁਰਾਧਾ ਚੌਧਰੀ ਨੇ ਦੱਸਿਆ ਪਰੰਪਰਾਗਤ ਜਿਹੜਾ ਵਿਆਹ ਹੈ ਉਸ ਦੇ ਵਿੱਚ ਸਾਰੀਆਂ ਰੀਤੀ ਰਿਵਾਜਾਂ ਨੂੰ ਪੂਰਾ ਨਹੀਂ ਕੀਤਾ ਜਾਵੇਗਾ, ਪਰ ਹਰਿਆਣਾ ਦੇ ਮਹੱਤਵਪੂਰਨ ਅਤੇ ਜ਼ਰੂਰੀ ਰੀਤੀ ਰਿਵਾਜਾਂ ਨੂੰ ਜ਼ਰੂਰ ਪੂਰਾ ਕੀਤਾ ਜਾਵੇਗਾ। ਰਾਜਸਥਾਨ ਅਤੇ ਹਰਿਆਣਾ ਦੇ ਵਿੱਚ ਪਰੰਪਰਾ ਵਿਆਹ ਦੀ ਜਿਹੜੀਆਂ ਪ੍ਰਥਾ ਵੱਖੋ ਵੱਖਰੀਆਂ ਹੁੰਦੀਆਂ ਨੇ, ਪਰ ਰਾਜਸਥਾਨ ਦੇ ਵਿੱਚ ਵੀ ਵੱਖ-ਵੱਖ ਰੀਤੀ ਰਿਵਾਜਾਂ ਦੇ ਨਾਲ ਇੱਕੋ ਤਰਜ਼ ਦੇ ਉੱਤੇ ਵਿਆਹ ਕੀਤਾ ਜਾਂਦਾ। ਖਾਸ ਤੌਰ ਤੇ ਪੈਰੋਲ ਦੇ 6 ਘੰਟੇ ਤੋਂ ਬਾਅਦ ਜਿਹੜਾ ਫੇਰਾ ਅਤੇ ਵਰਮਾਲਾ ਦੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਘਰ ਦੀ ਤਪਸ਼ ਦੌਰਾਨ ਸੰਦੀਪ ਅਤੇ ਅਨੁਰਾਧਾ ਦੇ ਹੱਥਾਂ ਦੇ ਜਿਹੜੇ ਨਿਸ਼ਾਨ ਕਾਗਜ਼ ਦੇ ਉੱਤੇ ਰੱਖੇ ਜਾਣਗੇ ਅਤੇ ਜੇਕਰ ਹਰਿਆਣਾ ਦੇ ਵਿੱਚ ਇਹ ਪਰੰਪਰਾ ਬਰਕਰਾਰ ਰਹਿੰਦੀ ਹੈ ਤਾਂ ਇਹ ਰਸਮ ਨਿਭਾਉਣੀ ਪੈਂਦੀ ਹੈ। ਅਨੁਰਾਧਾ ਨੇ ਕਿਹਾ ਕਿ 6 ਘੰਟੇ ਦੀ ਪੈਰੋਲ ਮਿਲਣ ਦੇ ਨਾਲ ਸਮਾਂ ਮਿਲੇਗਾ ਅਤੇ ਅਜਿਹੇ ਦੇ ਵਿੱਚ ਕਈ ਰਸਮਾਂ ਵੀ ਜਿਹੜੀਆਂ ਘੱਟ ਹੋ ਗਈਆਂ ਹਨ।